ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਇਸ ਸਮੇਂ ਦੀ ਜੋ ਕਾਫੀ ਵੱਡੀ ਖਬਰ, ਜੋ ਭਾਰਤ ਸਰਕਾਰ ਨੇ ਗੈਰ ਬਾਸਮਤੀ ਝੋਨੇ ਦਾ Export ਸੀ, ਪਿਛਲੇ ਸਾਲ ਦਾ ਬੰਦ ਕਰ ਰੱਖਿਆ ਸੀ, ਉਸ ਨੂੰ ਹੁਣ ਖੋਲ੍ਹ ਦਿੱਤਾ ਗਿਆ, ਯਾਨੀ ਕਿ ਹੁਣ ਗੈਰ ਬਾਸਮਤੀ ਝੋਨਾ ਵੀ Export ਹੋ ਸਕੇਗਾ। ਤੇ ਇਸ ਦੇ ਨਾਲ ਨਾਲ ਜੋ Export Duty ਸੀ, ਪਹਿਲੇ 20% ਇਹਦੇ ਉੱਪਰ ਲਾਈ ਜਾਂਦੀ ਸੀ, ਉਹਨੂੰ ਹੁਣ ਬਿਲਕੁਲ ਖਤਮ ਕਰ ਦਿੱਤਾ ਗਿਆ। ਇੱਕ ਤਾਂ ਗੈਰ ਬਾਸਮਤੀ ਝੋਨੇ ਦਾ ਜੋ Export ਖੋਲ੍ਹਤਾ, ਉੱਪਰੋਂ ਉਸ ਦੇ ਉੱਪਰ ਬਿਲਕੁਲ 0% Export Duty ਲੱਗੇਗੀ ਤੇ ਨਾਲ ਦੀ ਨਾਲ ਜੋ ਬਾਸਮਤੀ ਝੋਨੇ ਦੇ ਉੱਪਰ Export Duty ਸੀ, ਉਸ ਨੂੰ ਵੀ 20% ਤੋਂ ਘਟਾ ਕੇ 10% ਤੱਕ ਕਰ ਦਿੱਤਾ ਗਿਆ। ਸੋ ਕਾਫੀ ਵੱਡੀ ਛੂਟ ਜੋ ਵਪਾਰੀਆਂ ਵਾਸਤੇ ਇਹਨੂੰ ਆਪਾਂ ਕਹਿ ਸਕਦੇ ਹਾਂ, ਤੇ ਨਵੇਂ ਰਾਹ ਇਹਦੇ ਨਾਲ ਜੋ ਝੋਨਾ Export ਬਾਹਰ ਹੁੰਦਾ, ਉਹ ਵਪਾਰੀਆਂ ਲਈ ਖੁੱਲ੍ਹਣਗੇ ਤੇ ਇਸ ਦਾ ਅਸਰ ਹੌਲੀ-ਹੌਲੀ ਜੋ ਕਿਸਾਨਾਂ ਨੂੰ ਵੀ ਚੰਗੇ ਰੇਟ ਆਉਣ ਦੀ ਸੰਭਾਵਨਾ ਹੈ। ਇਸ ਸਾਲ ਜੋ ਕਾਫੀ ਵੱਡੇ ਕਦਮ Export ਨੂੰ ਵਧਾਉਣ ਵਾਸਤੇ ਭਾਰਤ ਸਰਕਾਰ ਵੱਲੋਂ ਚੱਕੇ ਗਏ ਨੇ। ਪਹਿਲੇ MEP 'ਚ ਜੋ ਬਾਸਮਤੀ ਰਾਈਸ ਦਾ MEP 950 ਸੀ, ਉਹਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ। ਬਾਅਦ ਦੇ ਉੱਪਰ ਜੋ Export Duty ਸੀ, ਉਹ ਵੀ ਬਿਲਕੁਲ ਜੋ 20% ਤੋਂ 10% ਕਰ ਦਿੱਤੀ ਗਈ ਹੈ। ਤੇ ਨਾਲ ਦੀ ਨਾਲ ਜੋ ਗੈਰ ਬਾਸਮਤੀ ਝੋਨੇ ਦਾ ਪਹਿਲੇ Export ban ਸੀ, ਉਹ ਵੀ ਹੁਣ ਖੋਲ੍ਹ ਦਿੱਤਾ ਗਿਆ ਹੈ। ਸੋ ਕਾਫੀ ਤਿੰਨ ਚਾਰ ਵੱਡੇ ਕਦਮ ਜੋ ਇੰਡੀਆ ਵੱਲੋਂ ਚੱਕੇ ਗਏ ਨੇ ਝੋਨੇ ਦੇ Export ਨੂੰ ਲੈ ਕੇ। ਇਸ ਦੇ ਨਾਲ ਨਾਲ ਜੋ ਪਹਿਲੇ ਸਿਰਫ ਸਰਕਾਰ ਹੀ ਵਪਾਰ ਕਰ ਸਕਦੀ ਸੀ ਬਾਹਰ, ਜੋ ਤਾਲਮੇਲ ਕਰਕੇ ਜੋ ਸੌਦੇ ਹੁੰਦੇ ਸੀ, ਸਰਕਾਰ ਹੀ ਇਸ ਦੇ ਵਿੱਚ ਅਹਿਮ ਰੋਲ ਪਲੇ ਕਰਦੀ ਸੀ। ਸਭ ਉਹਨਾਂ ਨੇ ਜੋ Export ਆਪਦੇ ਹੱਥ 'ਚ ਲੈ ਰੱਖਿਆ ਸੀ, ਉਹ ਹੁਣ ਗੈਰ ਬਾਸਮਤੀ ਦਾ Export ਖੁੱਲ੍ਹਣ ਨਾਲ ਤੇ ਬਾਸਮਤੀ ਝੋਨੇ ਦੇ ਉੱਪਰ ਐਕਸਾਈਜ਼ ਡਿਊਟੀ 10% ਹੋਣ ਨਾਲ ਜੋ ਪ੍ਰਾਈਵੇਟ ਪਲੇਅਰ ਵੀ ਇਹਦੇ 'ਚ ਐਕਟਿਵ ਹੋ ਜਾਣਗੇ ਤੇ ਕਾਫੀ ਜੋ ਸਾਰਿਆਂ ਜਣਿਆਂ ਦੇ ਐਕਟਿਵ ਹੋਣ ਨਾਲ ਜੋ ਮਾਰਕੀਟ ਦੇ ਵਿੱਚ ਜੋ ਬਾਹਰ ਸੌਦੇ ਹੋਣ ਦੇ ਚਾਂਸ ਨੇ, ਉਹ ਕਾਫੀ ਜ਼ਿਆਦਾ ਵੱਧ ਜਾਂਦੇ ਨੇ। ਇਹਦੇ 'ਚ ਕਾਫੀ ਵੱਡੇ ਵੱਡੇ ਪ੍ਰਾਈਵੇਟ ਪਲੇਅਰ ਵੀ ਬੈਠੇ ਨੇ, ਜੋ ਹੁਣ Export ਖੁੱਲ੍ਹਣ ਨਾਲ ਆਪਦੇ ਹੱਥ ਪੈਰ ਮਾਰਨਗੇ ਤੇ ਅਗਾਂਹ ਜੋ ਸੌਦੇ ਹੋਣ ਦੀ ਉਮੀਦ ਹੈ, ਉਹ ਵੀ ਕਾਫੀ ਜ਼ਿਆਦਾ ਹੈ। ਸੋ ਜੇ ਆਪਾਂ ਕਹੀਏ ਇੱਕੋ ਦਮ ਹੀ Export ਖੁੱਲ੍ਹਣ ਦੇ ਨਾਲ ਰੇਟ ਜੋ ਮੰਡੀਆਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੇਗੀ, ਸੋ ਇੱਦਾਂ ਨਹੀਂ ਹੋਣਾ ਕਿਸਾਨ ਵੀਰੋ।
ਲਗਭਗ ਜੋ ਸੌਦੇ ਨੇ ਉਹ ਹੁੰਦਿਆਂ ਕਰਦਿਆਂ, ਸਾਰਾ ਕੰਟਰੈਕਟ ਐਗਰੀਮੈਂਟ ਹੁੰਦਿਆਂ 1.5 ਤੋਂ 2 ਮਹੀਨੇ ਦਾ ਸਮਾਂ ਇਹਨੂੰ ਲੱਗ ਜਾਂਦਾ। ਸੋ ਇੱਕ ਲੰਮੇ ਟਾਈਮ ਲਈ ਇੱਕ ਜੋ ਰਾਹਤ ਦੀ ਖਬਰ ਕਿਸਾਨਾਂ ਲਈ ਹੈ। ਜਿਵੇਂ ਝੋਨੇ ਦਾ ਸੀਜ਼ਨ ਅੱਗੇ ਵਧੇਗਾ, ਉਦੋਂ ਰੇਟ ਤੇਜ਼ੀ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਸੋ ਕਾਫੀ ਦੋ ਤਿੰਨ ਵੱਡੇ ਫੈਸਲੇ ਭਾਰਤ ਸਰਕਾਰ ਵੱਲੋਂ ਜੋ ਕੀਤੇ ਗਏ ਨੇ, ਸੋ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਰੇਟ ਚੰਗੇ ਮਿਲਣ ਦੀ ਕਿਸਾਨਾਂ ਨੂੰ ਸੰਭਾਵਨਾ ਹੈ। ਤੇ ਮੇਨ ਇਹਦੇ ਵਿੱਚ ਬਾਸਮਤੀ ਦੀਆਂ ਜੋ ਕਿਸਮਾਂ ਨੇ, ਵਧੀਆ ਵੈਰਾਈਟੀਆਂ ਨੇ, 1401, 1121, 1718, ਉਹਨਾਂ ਦੇ ਰੇਟ ਵੀ ਚੰਗੇ ਹੋਣ ਦੀ ਸੰਭਾਵਨਾ ਹੈ। ਸੋ ਜਿੰਨੀਆਂ ਵੀ ਅੜਚਣਾਂ ਸੀ, ਸਾਰੀਆਂ ਹੁਣ ਕਲੀਅਰ ਹੋ ਗਈਆਂ ਨੇ। ਬਾਸਮਤੀ ਝੋਨੇ ਲਈ ਵੀ, ਗੈਰ ਬਾਸਮਤੀ ਝੋਨੇ ਲਈ ਵੀ ਐਕਸਾਈਜ਼ ਡਿਊਟੀ ਵੀ ਘੱਟ ਹੈ। ਸੋ ਦੇਖਣਾ ਇਹ ਹੋਏਗਾ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿਸਾਨਾਂ ਨੂੰ ਇਹਦਾ ਫਾਇਦਾ ਮਿਲਦਾ ਜਾਂ ਸਿਰਫ ਵਪਾਰੀ ਆਪਦਾ ਵਿੱਚੋਂ ਜੋ ਮੁਨਾਫਾ ਜ਼ਿਆਦਾ ਰੱਖ ਕੇ ਕਿਸਾਨਾਂ ਤੱਕ ਜੋ ਰੇਟ ਹੈ ਉਹ ਪਹੁੰਚੇਗਾ ਜਾਂ ਨਹੀਂ। ਤੁਸੀਂ ਵੀ ਆਪਦੇ ਵਿਚਾਰ ਇਹਦੇ ਤੇ ਸਾਂਝੇ ਕਰ ਸਕਦੇ ਹੋ ਤੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।